ਬੂਟਾ ਨਾਲੇ ਮਿਹੰਦ ਦੇ ਵਿੱਚ ਵਾਤਾਵਰਣ ਪ੍ਰੇਰਿਆ ਕੋਲੇ ਬਾਜੀ ਲਵਾਈਆ ਇਸ ਸਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਣਾ ਕੇਸਰ ਭੋਲਰ ਜੀ ਨੂੰ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਇਹਨਾਂ ਦੀ ਐਨ ਜੀਓ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ ਕਿਉਂਕਿ ਇਹ ਸਮਾਜ ਵਾਸਤੇ ਬਹੁਤ ਹੀ ਜ਼ਰੂਰੀ ਕੰਮ ਹੈ ਆਪਣੀਆਂ ਫਿਊਚਰ ਜਨਰੇਸ਼ਨ ਵਾਸਤੇ ਬਹੁਤ ਜ਼ਰੂਰੀ ਕੰਮ ਹੈ ਕਿ ਆਪਾਂ ਵੱਤ ਤੋਂ ਵੱਤ ਪੇੜ ਲਾਈਏ ਅੱਜ ਪੰਜਾਬ ਦੇ ਹਾਲਾਤ ਹੋ ਗਏ ਨੇ ਕਿ ਜਿੰਨੀ ਪੰਜਾਬ 'ਚ ਗਰਮੀ ਵੱਧ ਰਹੀ ਹੈ ਜਿਸ ਤਰ੍ਹਾਂ ਪਿਛਲੀਆਂ ਚਾਰ ਫਸਲਾਂ ਇਸ ਕਰਕੇ ਖਰਾਬ ਹੋਈਆਂ ਕਿਉਂਕਿ ਵਾਤਾਵਰਣ ਬਦਲਦਾ ਜਾ ਰਿਹਾ ਹੈ ਪੂਰੀ ਦੁਨੀਆ ਅੰਦਰ ਗਲੇਸ਼ੀਅਰ ਪਿਗਲ ਰਹੇ ਨੇ ਕਲਾਈਮੇਟ ਚੇਂਜ ਹੋ ਰਹੀ ਹੈ ਤੇ ਉਹਦਾ ਹੱਲ ਕਿਤੇ ਹੋਰ ਨਹੀਂ ਉਹ ਵੀ ਆਪਾਂ ਨੂੰ ਇਨਸਾਨਾਂ ਨੇ ਕਰਨਾ ਹੈ ਉਹਦਾ ਹੱਲ ਦਾ ਇੱਕ ਛੋਟਾ ਜਿਹਾ ਕਦਮ ਆਪਾਂ ਇਹ ਚੁੱਕ ਸਕਦੇ ਹਾਂ ਕਿ ਆਪ ਬਾਤੋ-ਬਾਤ ਪੇੜ ਲਾਈਏ ਕਿਉਂਕਿ ਇਹ ਗਰਮੀ ਨੂੰ ਘਟਾਉਣ ਦਾ ਹੋਰ ਕੋਈ ਤਰੀਕਾ ਨਹੀਂ ਹੈ ਦੂਸਰੀ ਗੱਲ ਜਿਵੇਂ ਕਿ NASA ਦੇ ਸੈਟਲਾਈਟਾਂ ਦੱਸਦੀਆਂ ਨੇ ਕਿ ਪੰਜਾਬ ਦੀ ਧਰਤੀ ਥੱਲੋਂ ਲੱਖਾਂ ਟਨ ਪਾਣੀ ਹਿਲਦਾ ਹਰ ਸਾਲ ਉਹ ਵੀ ਆਪਾਂ ਆਪਣੀ ਖੇਤੀ ਵਾਸਤੇ ਬਾਹਰ ਕੱਢਦੇ ਆ ਉਹਨੂੰ ਵਾਪਸ ਲਿਆਉਣ ਦਾ ਵੀ ਹੋਰ ਕੋਈ ਤਰੀਕਾ ਨਹੀਂ ਇਕੱਲੇ ਪੇੜ ਹੀ ਨੇ ਤੇ ਜਿੰਨੇ ਆਪਾਂ ਪੇੜ ਲਾਵਾਂਗੇ ਓਨੀ ਜ਼ਮੀਨ ਸੀਚੀ ਜਾਊਗੀ ਓਨੀ ਮਿੱਟੀ ਬਚੂਗੀ ਓਨਾ ਪਾਣੀ ਬਚੂਗਾ ਤੇ ਇਹ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ ਅੱਜ ਤੁਸੀਂ ਕਿਸੇ ਵੀ ਖੇਤ ਵਿੱਚ ਜਾਓ ਤਾਂ ਕਿਸਾਨ ਨੇ ਆਬਦੀ ਫਸਲ ਵਾਲੀ ਜ਼ਮੀਨ ਤਾਂ ਸਾਰੀ ਸਾਫ਼ ਕਰਤੀ ਹੈ ਮੋਟਰ ਤੇ ਉਹਨੇ ਬਹਿਣ ਸਰ ਵਾਸਤੇ ਚਾਰ ਪੰਜ ਪੇੜ ਭਾਵੇਂ ਰੱਖਿਓਣ ਨਹੀਂ ਤਾਂ ਪੂਰੀ ਪੂਰੀ ਜ਼ਮੀਨ ਸਾਫ਼ ਹੈ ਤੇ ਇੰਨਾ ਮਾੜਾ ਹਾਲ ਪੰਜਾਬ ਦਾ ਕਦੇ ਨਹੀਂ ਹੋਇਆ ਪੰਜਾਬ ਦੇ ਇਤਿਹਾਸ ਪੰਜਾਬ ਵਿੱਚ ਹਮੇਸ਼ਾ ਬਹੁਤ ਸਾਰੇ ਜੰਗਲ ਰਹੇ ਨੇ ਅੱਜ ਜੀਟੀ ਰੋਡ ਦੇ ਨਾਲ ਤਾਂ ਪੂਰਾ ਜੰਗਲੀ ਭਰ ਜਾਂਦੇ ਸੀਗੇ ਤੇ ਅੱਜ ਜੋ ਪੰਜਾਬ ਦੇ ਹਾਲਾਤ ਨੇ ਇਹਨੂੰ ਆਪਣੋ ਬਦਲਣ ਦੀ ਲੋੜ ਹੈ ਸੀ ਸਰ ਜੇਵੇਂ ਦੇਖਿਆ ਜਾਵੇ ਪੰਜਾਬ ਦੇ ਵਿੱਚ ਪਹਿਲਾ ਗ੍ਰੀਨ ਰੈਵਿਊ ਜਿਆਦਾ ਬਹੁਤ ਸੀ ਮੰਨਿਆ ਜਾਂਦਾ ਸੀ ਇੱਕ ਜਿਹੜਾ ਹੈਗਾ ਹਰਿਆਲੀ ਨੂੰ ਲੈ ਕੇ ਪੰਜਾਬ ਸੋਨੇ ਦੀ ਚਿੜੀ ਵੀ ਕਿਹਾ ਜਾਂਦਾ ਸੀ ਫਸਲਾਂ ਨੂੰ ਲੈ ਕੇ ਪਰ ਹੁਣ ਜਿਹੜਾ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹੈ ਕਿ ਤ੍ਰਕਸ਼ਤਾ ਦੀ ਘਾਟ ਦਾ ਮੁੱਖ ਕਾਰਨ ਕੀ ਸਮਝਦੇ ਹੋ ਤੁਸੀਂ ਦੇਖੋ ਜਿਹੜੀ ਗ੍ਰੀਨ ਰੈਵਿਊਸ਼ਨ ਹੈ ਨਾ ਉਹਨੇ ਸਾਨੂੰ ਇੱਕ ਕਣਕ ਤੇ ਜਿਰੀ ਦੀ ਫਸਲ ਤੇ ਲਾਤਾ ਉਹਦੀ ਬਹੁਤ ਲੋਡ ਵੀ ਸੀ ਦੇਸ਼ ਨੂੰ ਵੀ ਲੋਡ ਸੀ ਆਪਾਂ ਦੇਸ਼ ਦਾ ਢੇਡ ਭਰਿਆ ਤੇ ਕਿਸਾਨ ਨੂੰ ਵੀ ਲੋਡ ਸੀ ਉਹਦੀ ਆਮਦਨ ਬਦਾਨਾ ਵਾਸਤੇ ਲੋਡ ਸੀਗੀ ਮਗਰ ਕਿਸੇ ਵੀ ਚੀਜ਼ ਦੇ ਜੋ ਆਪਾਂ ਉਹਨੂੰ ਬਹੁਤ ਜ਼ਿਆਦਾ ਕਰਦੇ ਹਾਂ ਤੇ ਸਾਈਡ ਇਫੈਕਟ ਵੀ ਹੁੰਦੇ ਨੇ ਜਦੋਂ ਆਪਾਂ ਇੱਕ ਕੈਮੀਕਲ ਫਰਟੀਲਾਈਜ਼ਰ ਵਾਲੀ ਖੇਤੀ ਨੂੰ ਐਮਐਸਡੀ ਵਾਲੀ ਖੇਤੀ ਨੂੰ ਜਿਹਨੂੰ ਆਪਾਂ ਫਸਲ ਵੇਚ ਕੇ ਵੀ ਨਹੀਂ ਆਉਂਦੇ ਮੰਡੀ ਸਿੱਟ ਕੇ ਆਣੇ ਆ ਉਹ ਖੇਤੀ ਨੂੰ ਇੰਨੇ ਦਸ਼ਕਾਂ ਤੋਂ ਕਰਦੇ ਆ ਰਹੇ ਆ ਤੇ ਉਹਦੇ ਨੁਕਸਾਨ ਵੀ ਹੋਣਗੇ ਉਹਨੇ ਉਹਦੇ ਕਾਰਨ ਸਾਰੇ ਪੇੜ ਵੱਢੇ ਗਏ ਉਹਦੇ ਕਾਰਨ ਜ਼ਮੀਨ ਥੱਲੇ ਹਟਲਾ ਪਾਣੀ ਖਤਮ ਹੁੰਦਾ ਜਾ ਰ ਨੀ ਤਾਂ ਬੰਦੇ ਦੇ ਇੱਕ ਪੇੜੇ ਤਿੰਨ ਚਾਰ ਸਾਦੇ ਨਵੇਂ ਰੋਟੇ ਪੈ ਹੀ ਜਾਂਦੇ ਨੇ ਤੇ ਇਹ ਜਿਹੜਾ ਸਾਰਾ ਕੁਝ ਹੈ ਦੇਖੋ ਇਹਦਾ ਲਾਭ ਹੋਇਆ ਪੰਜਾਬ ਨੂੰ ਇਹਦਾ ਲਾਭ ਹੋਇਆ ਦੇਸ਼ ਨੂੰ ਪੀਡੀਐ ਸਿਸਟਮ ਨਾਲ ਪੰਜਾਬ ਦੀ ਕਣਕ ਤੇ ਜੀਰੀ ਪੂਰੇ ਦੇਸ਼ ਵੰਡੀ ਜਾਂਦੀ ਹੈ ਮਗਰ ਇਹਦਾ ਨੁਕਸਾਨ ਵੀ ਹੋਇਆ ਸਾਨੂੰ ਤੇ ਉਹਦੇ ਨੁਕਸਾਨ ਦਾ ਹੱਲ ਵੀ ਸਾਨੂੰ ਹੀ ਕੱਢਣਾ ਪਊ ਜਿਹੜੀਆਂ ਪੰਜਾਬ ਦੀਆਂ ਆਣ ਵਾਲੀਆਂ ਪੀੜ੍ਹੀਆਂ ਨੇ ਮੈਨੂੰ ਲੱਗਦਾ ਹੈ ਕਿ ਘੱਟ ਤੋਂ ਘੱਟ ਅਮਰਗੜ ਦੇ ਲੋਕਾਂ ਨੂੰ ਮੈਂ ਇਹ ਜਾਣੋ ਜ਼ਰੂਰ ਕਰਨਾ ਚਾਹਨਾ ਕਿ ਜਿਹੜੀ ਇਹ ਪੇੜਾਂ ਲਾਹਣ ਦੀ ਮੁਹਿੰਮ ਹੈ ਇਹ ਆਪਾਂ ਅਮਰਗੜ ਦੇ ਸਾਰੇ ਵਾਸੀ ਕਰੀਏ ਜਿੰਨੇ ਵੱਧ ਤੋਂ ਵੱਧ ਆਪਾਂ ਪੇੜ ਲਾਵਾਂਗੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਦੱਸ ਸਕਾਂਗੇ ਵੀ ਤੁਹਾਡੇ ਬਚਾਉਣ ਵਾਸਤੇ ਅਸੀਂ ਇਹ ਉਪਰਾਲਾ ਕੀਤਾ ਨਹੀਂ ਤਾਂ ਪੰਜਾਬ ਜਿਸ ਡਾਇਰੈਕਸ਼ਨ ਵੱਲ ਜਾ ਰਿਹਾ ਹੈ ਤੇ ਕੱਲ ਸਾਨੂੰ ਇਹ ਨਹੀਂ ਪਤਾ ਕਿ ਸਾਡਾ ਕਿੱਡਾ ਵੱਡਾ ਨੁਕਸਾਨ ਹੋਣਾ ਇਹ ਕੋਈ ਕਹਿੰਦਾ ਇਹ ਰੇਗਿਸਤਾਨ ਨਾ ਬਣ ਜਾ ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਾਗਣ ਦੀ ਲੋੜ ਹੈ ਤੇ ਜਿਸ ਤਰ੍ਹਾਂ ਕੇਸ਼ਰ ਸਿੰਘ ਢੁਲਰ ਜੀ ਨੇ ਕੀਤਾ ਹੈ ਇਸ ਤਰ੍ਹਾਂ ਵੱਧ ਤੋਂ ਵੱਧ ਲੋਕ ਅੱਗੇ ਆ ਕੇ ਪੇੜ ਲਾਉਣੇ ਸ਼ੁਰੂ ਕਰਨ ਪਾਣੀ ਦੀ ਬਚਾਉਣ ਸ਼ੁਰੂ ਕਰ ਬਹੁਤ ਸੋਹਣੇ ਵਿਚਾਰ ਮਾਨ ਸਾਹਿਬ ਦੇ ਅਸੀਂ ਤੁਹਾਡੀ ਗੱਲ ਕਰਾਂਗੇ ਕਿ ਇਸ ਸਮੇਂ ਦੇ ਵਿੱਚ ਜਿਹੜੀ ਇਹ ਚੱਲ ਰਹੀ ਨਿਰੰਤਰ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਪਹੁੰਚੇ ਸਾਡੇ ਦੇਸ਼ ਦੀ ਸੇਵਾ ਨਿਭਾ ਰਹੇ ਫੌਜੀ ਨੌਜਵਾਨਾਂ ਨਾਲ ਉਹਨਾਂ ਸਬੰਧਾਂ ਇਹ ਸਬੰਧ ਦੇ ਵਿੱਚ ਕੀ ਕਹਿਣਾ ਸਰ ਕੀ ਨਾਜੀ ਆਪਣਾ ਮੇਰਾ ਨਾਮ ਹੈ ਕਪਿਲ ਕੁਮਾਰ ਜੀ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਇਹ ਅੱਜ ਗ੍ਰੀਨਰੀ ਜਿਹੜਾ ਦਾ ਲਾਉਣ ਦਾ ਟੀਚਾ ਵਿੱਥਿਆ ਗਿਆ ਸਮਾਜ ਸੇਵੀ ਵਾਤਾਵਰਣ ਪ੍ਰੇਮੀਆਂ ਵੱਲੋਂ ਇਸ ਸਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ मैं आप लोगों को बहुत मुबारकबाद देता हूँ इस इस चीज़ के लिए आप लोग एक जो काम कर रहे हो पेड़ लगाने के लिए हम लोगों क्या आजकल टम्परेचर बहुत ज़्यादा हो रहा है देश में और दुनिया में ग्लोबल वार्मिंग का बहुत ज़्यादा वो है तो इसके लिए जितने ज़्यादा पेड़ लगाएंगे उतना ठीक है आप अभी हम लोग कभी राजस्थान जाते हैं तो हमने हम, हम लोगों ने ये महसूस किया है कि अभी पंजाब से ज़्यादा बारिश राजस्थान में हो रही है क्योंकि वहाँ पे पेड़ ज़्यादा हो रहे हैं ਜਹਾਂ ਪੇੜ ਜਿਆਦਾ ਹੋਣਗੇ ਵਹੀਂ ਤੇ ਜ਼ਿਆਦਾ ਬਾਰਿਸ਼ ਹੈ ਜਹਾਂ ਪੇੜ ਨਹੀਂ ਹੈ ਵਹਾਂ ਬਾਰਿਸ਼ ਵੀ ਨਹੀਂ ਹੋ ਰਹੀ ਅੱਜਕੱਲ੍ਹ ਔਰ ਟੈਂਪਰੇਚਰ ਵੀ ਵੱਧ ਰਹਾ ਹੈ ਤੋਂ ਇਸ ਲਈ ਪੇੜ ਲਗਾਉਣੇ ਬਹੁਤ ਹੀ ਜ਼ਰੂਰੀ ਹੈ ਜਿਵੇਂ ਕਿ ਦੇਖਿਆ ਜਾਵੇ ਦੇਖੋ ਬਹੁਤ ਸੋਹਣੇ ਵਿਚਾਰ ਨੇ ਇਹਨਾਂ ਨੌਜਵਾਨਾਂ ਦੇ ਕਿਉਂਕਿ ਆਕੇ ਰਾਜਸਥਾਨ ਦੇ ਬੱਚੇ ਜੀ ਇਹ ਕਹਿ ਲਿਆ ਗਰਮੀ ਜ਼ਿਆਦਾ ਹੁੰਦੀ ਸੀ ਵਾਰਸ਼ਾ ਘੱਟ ਹੁੰਦੀ ਸੀ ਆ ਪਰ ਇਹਨਾਂ ਦਾ ਕਹਿਣਾ ਕਿਉਂਕਿ ਤਜਰਬਾ ਇਹਨਾਂ ਦੀ ਜ਼ਿੰਦਗੀ ਦਾ ਜਗ੍ਹਾ ਜਗ੍ਹਾ ਡਿਊਟੀਆਂ ਲੱਗਦੇ ਰਹਿੰਦੇ ਨੇ ਇਹਨਾਂ ਨੂੰ ਪਤਾ ਵੀ ਕਿੱਥੇ ਕੀ ਹੁੰਦਾ ਦੱਸਣ ਦੇ ਮੁਤਾਬਕ ਕਿ ਹੁਣ ਜਿਹੜੇ ਪੰਜਾਬ ਦੇ ਵਿੱਚ ਵਾਰਸ਼ਾ ਘੱਟ ਹੁੰਦੀਆਂ ਨੇ ਰਾਜਸਥਾਨ ਦੇ ਵਿੱਚ ਵਾਰਸ਼ਾ ਜਿਹੜੀਆਂ ਹੈਗੀਆਂ ਸਾਡੋਂ ਵੱਧ ਹੁੰਦੀਆਂ ਨੇ ਕਿ ਆ ਮੌਸਮ ਦਾ ਵੀ ਫਰਕ ਉੱਥੇ ਰਹਿਦਾ ਥੋੜੀ ਗੱਲ ਕਰਾਵਾਂਗੇ ਆ ਵਾਤਾਵਰਣ ਪ੍ਰੇਮੀ ਕੇਸ਼ਰ ਸਿੰਘ ਭੋਲਰ ਦੇ ਨਾਲ ਜੋਗੀ ਇੱਕ ਬਲੱਡ ਰਿਲੇਸ਼ਨ ਇੱਕ ਬਹੁਤ ਜੀ ਆਪਾਂ ਕਹਿ ਲਈਏ ਦੁਨੀਆ ਦੇ ਵਿੱਚ ਮੰਨੇ ਹੋਏ ਨੇ ਹਰ ਜਗ੍ਹਾ ਇਹਨਾਂ ਦਾ ਨਾਂ ਹੈਗਾ ਜਿੱਥੇ ਵੀ ਲੋੜ ਪੈਂਦੀ ਆ ਬਲੱਡ ਦੀ ਜਾਂ ਕਿਸੇ ਕਿਸਮ ਦੀ ਕਿਸੇ ਲੋੜਵੰਦ ਪਰਿਵਾਰ ਨੂੰ ਤਾਂ ਇਹ ਮੇਰਾ ਕਹਿਲਾ ਵੀ ਦਿਨ ਨਾ ਰਾਤ ਨਹੀਂ ਦੇਖਦੇ ਹੋਏ ਆਪਣੇ ਇੱਕ ਬਾਈਕ ਤੇ ਮੋਟਰਸਾਈਕਲ ਤੇ ਹਾਜ਼ਰ ਹੁੰਦੇ ਨੇ ਉਹਨੂੰ ਇੱਕ ਜਿਹੜਾ ਬਲੱਡ ਪ੍ਰਾਪਤ ਕਰਾਉਣ ਵਾਸਤੇ ਤੁਹਾਡੀ ਗੱਲ ਕਰਾਂਗੇ ਉਹਨਾਂ ਦੇ ਨਾਲ ਉਹ ਜਿਹੜੇ ਜਿਹੜੀ ਉਹਨਾਂ ਦੇ ਮਹਿ ਬੇਟੀ ਆ ਇਹ ਕਿਵੇਂ ਬਲੱਡ ਨੇਸ਼ਨ ਤੋਂ ਲੈ ਕੇ ਉਹਨਾਂ ਦਾ ਇਧਰ ਨੂੰ ਜਿਹੜਾ ਰੁਝਾਨ ਹੋਇਆ ਕੀ ਕਹਿਣਾ ਚਾਹੁੰਦੀ ਆ ਇਸ ਸੰਬੰਧ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ ਕਿਉਂਕਿ ਅੱਜ ਸਮੇਂ ਦੀ ਲੋੜ ਹੈ ਜੇ ਅਸੀਂ ਰੁਕ ਲਾ ਰਹੇ ਹਾਂ ਤਾਂ ਲੋਕਾਂ ਨੂੰ ਵੀ ਜਾਗਰਤ ਕਰਨ ਬਾਅਦ ਇਹ ਤੁਹਾਡੀ سپورਟ ਦੀ ਲੋੜ ਹੈ ਅੱਜ ਜੋ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਇੱਕ ਗ੍ਰੀਨ ਪੰਜਾਬ ਮੁਹਿੰਮ ਦੇ ਤਹਿਤ ਜਿਹੜੇ ਅੱਖਦਾਨੀ ਪਰਿਵਾਰ ਨੇ ਜਿਨ੍ਹਾਂ ਨੇ ਮਰਨ ਪਰੰਤ ਆਪਣੀਆਂ ਅੱਖਾਂ ਦਾਨੀਆਂ ਨੇ ਕੀਤੀਆਂ ਨੇ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ 101 ਜਿਹੜਾ ਬੋੜ ਦਾ ਪੇੜ ਆ ਜਿਹਨੂੰ ਤਰਵੈਣੀ ਕਹਿੰਦੇ ਨੇ ਉਹ ਅਸੀਂ ਲਾ ਰਹੇ ਹਾਂ ਕਿਉਂਕਿ ਸਾਡੇ ਸਾਫਕਾ ਐਮਐਲਏ ਤਰਮਨਤ ਸਿੰਘ ਸਾਨੂੰ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਸਪੋਰਟ ਕਰਦੇ ਸੀ ਜਿਹੜੇ ਅਕਤਦਾਨੀ ਪਰਿਵਾਰ ਸੀ ਜਿਹੜੇ ਅਕ ਡੋਨੇਟ ਕਰਦੇ ਸੀ ਜਾਂ ਅੰਗਦਾਨ ਕਰਦੇ ਸੀ ਜਾਂ ਬਾਡੀ ਡੋਨੇਟ ਕਰਦੇ ਸੀ ਮਰਨ ਉਪਰੰਤ ਉਹ ਸਾਨੂੰ ਬਹੁਤ ਸਪੋਰਟ ਕਰਦੇ ਸੀ ਅੱਜ ਉਹਨਾਂ ਦੇ ਹੋਂ ਹਰਸਪੁੱਤਰ ਸੁਮਿਤਮਾਨ ਜੀ ਨੂੰ ਅਸੀਂ ਇਸੇ ਕਰਕੇ ਬੁਲਾਇਆ ਕਿ ਇਹਨਾਂ ਦੇ ਹੱਥਾਂ ਨਾਲ ਸਭ ਆਰੰਭ ਕੀਤਾ ਜਾਵੇ ਇਹ ਜਿਹੜਾ ਅਸੀਂ ਬੋਰਡਾਂ ਦੀ ਸੰਖਿਆ ਉਹ ਅਸੀਂ ਜ਼ਿਆਦਾ ਵਧਾਵਾਂਗੇ ਅਜੇ ਬੋਰਡ ਜਿਹੜੇ ਨੇ 101 ਪਹਿਲੀ ਸ਼ਿਫਟ ਦੇ ਵਿੱਚ ਅਸੀਂ ਲਾ ਰਹੇ ਹਾਂ ਤੇ ਸਾਡੇ ਬਾਬਾ ਹਜੂਰ ਸਾਹਿਬ ਵਾਲੇ ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਦੀ ਅਸੀਂ ਏਰੀਆ ਦੇ ਤਕਰੀਬਨ 30-35 ਪਿੰਡਾਂ ਦੇ ਵਿੱਚ ਰੁੱਖ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ ਜਿਦੇ ਵਿੱਚ ਅਸੀਂ 5000 ਪੇੜ ਲਾ ਰਹੇ ਆ ਬਾਕੀ ਵੱਖ-ਵੱਖ ਸਕੂਲਾਂ ਤੇ ਡਿਸਪੈਂਸਰੀਆਂ ਤੇ ਅਸੀਂ ਫਲਦਾਰ ਪੇੜ ਜਿਵੇਂ ਅਮਰਪਾਲੀ ਜਾਂਬ ਹੋ ਗਿਆ ਜਾਂ ਕਿਸਰਮਬ ਹੋ ਗਿਆ ਜਾਂ ਫਰੂਟ ਜਿਵੇਂ ਚੀਕੂ ਹੋ ਗਿਆ ਜਾਂ ਆੜੂ ਹੋ ਗਿਆ ਉਹ ਅਸੀਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਮੋਟਰਾਂ ਦੇ ਉੱਤੇ ਵੀ ਅਸੀਂ ਫਰੂਟ ਪਲਾਂਟ ਪਲੱਸ ਚਕਰੇਸੀਆ ਰੁੱਖ ਲਾ ਰਹੇ ਹਾਂ ਤਾਂ ਕਿ ਜਿਹੜੀ ਪਾਣੀ ਦੀ ਰੀਸਾਈਕਲਿੰਗ ਆ ਉਹ ਵੱਧ ਤੋਂ ਵੱਧ ਹੋ ਸਕੇ ਪੰਜਾਬ ਵਿੱਚ ਜਿਹੜੀ ਰੁੱਖਾਂ ਦੀ ਬਹੁਤਾਤ ਆ ਉਹ ਬਹੁਤ ਘੱਟ ਹੈ ਇਸ ਟਾਈਮ ਜਿਹੜੀ 33% ਰੁੱਖਾ ਉਹ ਸਾਡੇ ਪੰਜਾਬ ਦੀ ਧਰਤੀ ਤੇ ਹੋਣੇ ਚਾਹੀਦੇ ਆ ਜਿਹੜੇ ਤਕਰੀਬਨ 18 ਤੋਂ 20% ਹੀ ਐ ਇਹ ਰੁੱਖਾਂ ਦੀ ਘਾਟ ਦੇ ਵਿੱਚ ਸਰਕਾਰਾਂ ਇੱਧਰ ਬਿਲਕੁਲ ਧਿਆਨ ਨਹੀਂ ਦੇ ਰਹੀਆਂ ਸਰਕਾਰਾਂ ਦਾ এনवायरमेंट ਵੱਲ ਬਹੁਤ ਘੱਟ ਧਿਆਨ ਹੈ এনवायरमेंट ਸਾਡੇ ਪੰਜਾਬ ਦੀ ਲੋੜ ਹੈ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕੈਂਸਰ ਹੈਪਟਾਈਟਿਸ B C A ਇਹ ਬਹੁਤ ਵੱਡੀ ਪੱਧਰ ਤੇ ਫੈਰੇ ਆ ਉਹਦਾ ਕਾਰਨ ਕੀ ਹੈ ਜੇ ਸਾਡੇ ਹਵਾ ਸੁੱਧ ਹੋਊਗੀ ਸਾਨੂੰ ਸੁੱਧ ਆਕਸੀਜਨ ਮਿਲੂਗੀ ਤਾਂ ਅਸੀਂ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਾ ਸਕਾਂਗੇ ਕਿਉਂਕਿ ਆਮ ਲੋਕ ਇਲਾਜ ਕਰਾਉਣ ਤੋਂ ਵੀ ਸਮਰੱਥ ਨਹੀਂ ਸਾਡੇ ਮੇਰੇ ਕੋਲ ਡੇਲੀ ਫੋਨ ਆਉਂਦੇ ਨੇ ਸਾਪਣੇ ਇਸੇ ਖੁੱਡ ਦੇ ਵਿੱਚ ਤਕਰੀਬਨ 550 ਲੋਕਾਂ ਨੂੰ ਕੈਂਸਰ ਆ ਰੋਖ ਲਾਉਣ ਦੀ ਮਹਿਮ ਹਰ ਇੱਕ ਨੂੰ ਕਰਨੀ ਚਾਹੀਦੀ ਆ ਚਾਹੇ ਆਪਦੀ ਮਾਂ ਨੂੰ ਯਾਦ ਕਰਕੇ ਲਾਓ ਚਾਹੇ ਆਪਦੇ ਫਾਦਰ ਨੂੰ ਯਾਦ ਕਰਕੇ ਲਾਓ ਜਾਂ ਆਪਦੇ ਜਨਮ ਦਿਨ ਤੇ ਲਾਓ ਜਾਂ ਆਪਦੇ ਵਿਆਹ ਸਾਦੀ ਦੀ ਸਾਲਗिराਹ ਤੇ ਲਾਓ ਜਾ ਆਪਣੇ ਬੱਚੇ ਦੇ ਜਨਮ ਦਿਨ ਤੇ ਲਾਓ ਤਾਂ ਇੱਕ ਰੁੱਖ ਜਿੱਥੇ ਵੀ ਤੁਹਾਨੂੰ ਸਗਾ ਮਿਲਦੀ ਆ ਉੱਥੇ ਜ਼ਰੂਰ ਲਾਓ ਕਿਉਂਕਿ ਰੁੱਖਾਂ ਦੇ ਨਾਲ ਹੀ ਸਾਡਾ ਜੀਵਨਾ ਰੁੱਖ ਤੇ ਕੋਖੀ ਸਾਡੇ ਪੰਜਾਬ ਲਈ ਨੇ ਜੇ ਸਾਡੀ ਮਾਂ ਨੇ ਸਾਨੂੰ ਜਨਮ ਦਿੱਤਾ ਤਾਂ ਰੁੱਖਾਂ ਨੇ ਸਾਨੂੰ ਸਾਹ ਦਿੱਤਾ ਇਹ ਸਾਹ ਵੀ ਇੱਕ ਸਾਡੀ ਮਾਂ ਦੇ ਰਹੀ ਆ ਇਸ ਲਈ ਮਾਂ ਦਾ ਆਪਾਂ ਕਰਜ਼ ਨਹੀਂ ਚੁਕਾ ਸਕਦੇ ਅਸੀਂ ਉਸ ਐਮਐਲਏ ਸਰਦਾਰ ਧਨਵੰਤ ਸਿੰਘ ਨੂੰ ਇੱਕ ਵਾਰ ਫੇਰ ਯਾਦ ਕਰਦੇ ਹੋਏ ਇਹ ਜਿਹੜੀ ਮੈਮਾ ਨੂੰ ਸਮਰਪਿਤ ਕਰ ਰਹੇ ਹਾਂ ਭਾਵੇਂ ਨੇਤਰਹੀਣ ਲੋਕਾਂ ਦੇ ਲਈ ਅਸੀਂ ਬਲਾਈਂਡ ਲੋਕਾਂ ਦੇ ਲਈ ਇਹ ਪ੍ਰਬੰਧ ਕਰ ਰਹੇ ਆ ਕਿਉਂਕਿ ਅਖਦਾਨੀ ਪਰਵਾਰਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਉਹ ਸਾਡੀ ਲਹਿਰ ਨੂੰ ਸਮਰਪਿਤ ਰਹਿੰਦੇ ਸੀ ਧੂਰੇ ਦੇ ਵਿੱਚ ਮਾਸਿਆ ਜੀ ਬੈਠਦੇ ਸੀ ਜਾਂ ਹੋਰ ਸਾਨੂੰ ਬਹੁਤ ਵੱਡੀ سپورਟ ਸੀ ਉਹਨਾਂ ਦੀ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ 101 ਬਰੂਟਾ ਜਿਹੜਾ ਏਰੀਆ ਦੇ ਵਿੱਚ ਸੁਮਿਤ ਮਾਨ ਜੀ ਦੀ ਗਵਾਈ ਚਲਾ ਰਹੇ ਆ ਦੇਖੋ ਬਹੁਤ ਸੋਹਣਾ ਜਿਹੜਾ ਪ੍ਰਾਲਾ ਤੁਸੀਂ ਨੇ 101 ਬੋਟਾ ਲਾਉਣ ਦੀ ਗੱਲ ਕੀਤੀ ਐ ਵੀ ਅਸੀਂ 101 ਬਰੂਟਾ ਜਿਹੜਾ ਹੈਗਾ ਲਾਉਣਾ ਪਰ ਜੇ ਮੰਨ ਲੈਨੇ ਆਪਾਂ ਅਸੀਂ ਬਰੂਟ ਬੋਟਾ ਜਿਹੜੇ ਹੁਣ ਇੱਥੇ ਲਾ ਕੇ ਚਲੇ ਗਏ ਉਹ ਜਾਂ ਤੋਪ ਤੋਂ ਸੀ ਕਿਸੇ ਸੰਸਥਾ ਦੇ ਵਿੱਚ ਲਾਤੇ ਕਿਸੇ ਦੀ ਮੋਟਰ ਦੇ ਲਾਤੇ ਕੀ ਉਹਨਾਂ ਦੀ ਸਾਫ ਸਵਾਲ ਦਾ ਜੰਮਾ ਕਿਸ ਨੂੰ ਦਿੱਤਾ ਗਿਆ ਕਿ ਉਹ ਲਾ ਕੇ ਜਿਹੜੇ ਉੱਥੇ ਸੁੱਕਣ ਤੱਕ ਇਸ ਵਿੱਚ ਰਹਿ ਜਾਣਗੇ ਸਰ ਜਿੰਨੇ ਵੀ ਮੈਂ ਹੁਣ ਤੱਕ ਰੁੱਖ ਲਾਏ ਨੇ ਇੱਕ ਵੀ ਨਹੀਂ ਸੁੱਕਿਆ ਮੇਰੇ ਪਿੰਡੀ ਜਾ ਕੇ ਦੇਖ ਲਓ 900 ਬੂਟਾ ਮੈਂ ਇੱਕ ਚਨਾਰ ਦਾ ਹੰਸਪਲੀ ਦੀ ਦਾ ਅੰਬਲਤਾਸ ਦਾ ਬਖਵਾ ਖਲਾਏ ਨੇ ਉਹ ਤਕਰੀਬਨ 5 ਕਿਲੋਮੀਟਰ ਦੇ ਕੇ ਰੇਚ ਨੇ ਤੁਸੀਂ ਮੇਰੇ ਪਿੰਡੋਂ ਪੁੱਛ ਸਕਦੇ ਹੋ ਮੈਂ 4 ਤੋਂ 6 ਸਾਢੇ ਸੇ ਤੱਕ ਪਾਣੀ ਪਾਉਂਦਾ ਰਿਹਾ ਮੈਂ ਜਿੱਥੇ ਵੀ ਰੁੱਖ ਲਾਉਣਾ ਆਪਣੀ ਨਿਗਰਾਨੀ ਰੱਖਦਾ ਇੱਥੇ ਮੁੰਡਾ ਤਾਇਨਾਤ ਕਰਤਾ ਅਸੀਂ ਦੋਨੇ ਬਰੋਟਿਆਂ ਦੀ ਰੇਖ ਲੈ ਲਈ ਇਹਦੇ ਜਲਦੀ ਅਸੀਂ ਅਲਦਾਲੇ ਕੰਦਾਂ ਦੀ ਜਿਹੜੀ ਇੱਟਾਂ ਦੀ ਬਾਲ ਬਣਾ ਦਾਂਗੇ ਜਿੱਥੇ ਵੀ ਅਸੀਂ ਬਰੋਟਾ ਲਾਵਾਂਗੇ ਬੜੇ ਸਜ਼ੀਦਗੀ ਨਾਲ ਉਹ ਜ਼ਿੰਮੇਵਾਰੀ ਨਾਲ ਲਾਵਾਂਗੇ ਔਰ ਉਹਨੂੰ ਪਾਲਣ ਪੋਸਣ ਦਾ ਪ੍ਰਬੰਧ ਅਸੀਂ ਅਗਲੇ ਅਸੀਂ ਬੂਟੇ ਲਾਉਣ ਵੇਲੇ ਫੋਟੋ ਨਹੀਂ ਲਾਉਂਦੇ ਮੈਂ ਹੁਣ 19 ਪੰਜ ਨੂੰ ਜਿਹੜਾ ਮੇਰਾ 400 500 ਬੂਟਾ ਮੈਂ ਪਾ ਲਿਆ ਸੀ ਉਹਦੀ ਫੋਟੋ 5 ਸਾਲ ਬਾਅਦ ਜਾਰੀ ਕੀਤੀ ਆ ਇਸੇ ਲਈ ਆ ਵੀ ਲੋਕਾਂ ਨੂੰ ਜਾਗਰਤ ਉਹਨਾਂ ਫੋਟੋਆਂ ਖਿਚਾ ਕੇ ਚਲੇ ਜਾਣਾ ਵੱਖਰੀ ਗੱਲ ਹੈ ਬੂਟੇ ਨਸ਼ਟ ਕਰ ਦੇਣਾ ਵੱਖਰੀ ਗੱਲ ਹੈ ਪਰ ਉਹਨਾਂ ਨੂੰ ਪਾਲ ਕੇ ਅਸੀਂ ਇਹ ਫੋਟੋਆਂ 3 ਸਾਲ ਬਾਅਦ ਜਾਰੀ ਕਰਾਂਗੇ